ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੁਮਾਨਪੁਰਾ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਵੀਰ ਜੀ ਉਹਨਾਂ ਦਾ ਲਗਭਗ ਆ ਜਾਂਦਾ ਹੈ। ਲਾਗੇ ਮਿਊਜ਼ੀਅਮ ਹੀ ਆ ਅੰਮ੍ਰਿਤਸਰ ਦਾ ਕਾਫੀ ਮਸ਼ਹੂਰ, ਤੇ ਇੰਡੀਆ ਗੇਟ ਵੀ ਲਾਗੇ ਹੀ ਹੈ। ਯਾਦਵਿੰਦਰ ਭਾਈ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਹਰ ਵਾਰ ਦੀ ਤਰ੍ਹਾਂ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ। ਕੋਈ ਬੱਚੇ ਤੋਂ ਬਿਨਾਂ ਆ, ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣ ਆ। ਵੀਡੀਓ ਪੂਰੀ ਜ਼ਰੂਰ ਵੇਖਿਓ। ਤੇ ਬਾਕੀ ਇਹ ਆ ਵੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਪੂਰੀ ਕਰਕੇ ਫੇਰ ਹੀ ਅਗਲੇ ਤੋਂ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੀਪਾ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਸਭ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਮੇਰਾ ਯਾਦਵਿੰਦਰ ਸਿੰਘ ਜੀ, ਪਿੰਡ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਗੁਮਾਨਪੁਰਾ ਜੀ।
ਠੀਕ ਹੈ ਜੀ, ਅੰਮ੍ਰਿਤਸਰ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਅੱਗੇ, ਇੰਡੀਆ ਗੇਟ ਦੇ ਬਿਲਕੁਲ ਲਾਗੇ।
ਹਾਂਜੀ ਹਾਂਜੀ, ਬਿਲਕੁਲ ਨਾਲ ਜੀ, ਬਿਲਕੁਲ ਜੀ, ਹਾਂਜੀ ਇਹ ਬਿਲਕੁਲ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
ਤਿਰਾਸੀ ਛੇ ਸੌ ਉਨਾਨਵੇਂ ਸੱਤ ਸੌ ਅਠੱਤਰ।
ਠੀਕ ਹੈ।
ਹਾਂਜੀ, ਵੈਰਾਈਟੀਆਂ ਸਾਰੀਆਂ ਜੀ, ਭਾਅ ਵੀ ਹੋਲੇ।
ਤੇ ਅੱਜ ਫੇਰ ਵੈਰਾਈਟੀ ਸਾਰੀ ਹੈ, ਭਾਅ ਵੀ ਹੌਲੇ ਅੱਜ। ਠੀਕ ਆ।
ਹਾਂਜੀ
ਤੇ ਪਹਿਲਾਂ ਸੱਜਰ ਸੂਈ ਮੱਝ ਤੋਂ ਸ਼ੁਰੂਆਤ ਕਰ ਲਈਏ।
ਹਾਂ, ਸ਼ੁਰੂ ਕਰਦੀ ਹੈ ਜੀ ਅੱਜ।
ਕਿੰਨਾ ਚਿਰ ਹੋ ਗਿਆ ਜਿਹਨੇ ਸੂਈ ਨੂੰ?
ਅਨੂ ਪੰਜਵਾਂ ਦਿਨ ਜੀ ਅੱਜ ਸੂਈ ਨੂੰ ਮੱਝ ਨੂੰ ਪੰਜ ਦਿਨ।
ਪੰਜ ਦਿਨ ਹੋ ਗਏ ਆ।
ਹਾਂਜੀ, ਬੋਲਾ ਹੋਊਗਾ ਨੌ ਕਿਲੋ, ਅਸੀਂ ਦਵਾਂਗੇ ਅੱਠ ਕਿਲੋ ਦੀ ਗਰੰਟੀ।
ਕਿੰਨਾ ਦੁੱਧ ਤਿਆਰ ਕਰ ਗਈ ਆ? ਅੱਛਾ। ਅੱਛਾ, ਠੀਕ ਹੈ।
ਹਾਂਜੀ, ਤੇ ਬੱਚਾ ਲਾ ਕੇ ਤੁਹਾਨੂੰ ਵਿਖਾ ਕੇ ਧਾਰਾਂ ਮਰਾ ਦਿੰਨੇ ਆ।
ਠੀਕ ਆ।
ਹਾਂਜੀ, ਦੁੱਧ ਬਾਰਾਂ ਤੇਰਾਂ ਕਿਲੋ ਤੇ ਮੱਝ ਦਊ, ਜਿੱਡੀ ਮੱਝ ਹੈਗੀ ਆ।
ਕਿੰਨਾ ਕੁ ਤੇਰਾ ਦੁੱਧ ਕਰੀ ਜਾਊਗੀ ਇਹ? ਤੋ ਠੀਕ ਆ, ਲਾ ਦਿਓ ਬੱਚਾ ਫਿਰ ਇੱਕ ਵਾਰੀ, ਫਿਰ ਹੀ ਤੋਰਦੇ ਆ। ਬਾਕੀ ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਬੱਚਾ ਕੀ ਜੇ ਇਹਦੇ ਮਗਰ?
ਮਗਰ ਕੱਟੀ ਜੇ ਵੀਰ ਜੀ,
ਮਗਰ ਇਹਦੇ ਕੱਟੀ ਆ, ਕੂਲਾ ਹੀ ਆ ਬੱਚਾ ਜਿਹੜਾ,
ਨਾੜੂ ਨਾਲ ਹੀ ਬਾਬਾ ਜੀ, ਆ ਵੇਖੋ।
ਨਾੜੂ ਜਿਹੜਾ ਨਾਲ ਥੋੜਾ ਉਹ ਦੇ ਸਕਦੇ ਟੁੱਟ ਜਾਂਦਾ ਕਈ ਵਾਰੀ, ਉਸ ਤਰ੍ਹਾਂ ਦੇ ਸਕਦੇ ਤਾਜ਼ਾ ਹੀ ਆ ਜਿੰਨਾ ਵੀ। ਕੱਟੀ ਵੀ ਚੰਗੀ ਭਲੀ ਆ, ਬਾਕੀ ਆਪ ਵੀ ਚਲੋ ਮੱਝ ਜਵਾਨ ਆ, ਚੰਗੇ ਪਿੱਠ ਪੁੜੇ ਦੀ ਮਾਲਕ ਆ। ਪਸਮ ਗਈ ਵੀਰ ਜੀ?
ਹਾਂਜੀ ਜੀ,
ਚਲੋ ਬੰਨਾ ਫਿਰ ਇਹਨੂੰ।
ਮਗਰ
ਆਹ ਥਣ ਦੇਖ ਸਕਦੇ ਤੇ ਪਸਮ ਕੇ ਲਾਗੇ ਤੋਂ ਦਿਖਾ ਦੋ ਵੀਰ ਜੀ ਚਵਾ ਫਿਰ ਇਹਦਾ, ਪਿਛਲੇ ਥਣਾਂ ਦਾ ਦਿਖਾ ਦਿਓ। ਠੀਕ ਹੈ ਜੀ, ਤੋਰ ਦੋ ਫਿਰ ਇੱਕ ਵਾਰੀ। ਬਾਕੀ ਪੋਲਾ ਚਵਾ ਆ ਜਿਹੜਾ ਇਹਦਾ।
ਅੰਦਰ ਅੰਦਰ ਤੋੜ ਕੇ ਸਿੱਧੀ ਲਾਉਣੀ।
ਬਾਕੀ ਉਤਰਾ ਇਹ ਆ ਵੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ, ਉਤਰਾ ਸਾਂਭੀ ਸੁੰਭੀ ਚੰਗੀ ਆ।
ਬਾਕੀ ਇਹ ਆ ਵੀ ਜੇ ਦੁੱਧੋਂ ਵਧਣੀ ਆ। ਆਹ ਹਵਾਨਾ ਇਹਦਾ ਲਾਗੇ ਤਾਂ ਆਪਾਂ ਦੇਖ ਸਕਦੇ, ਬੰਦ ਵੀ ਫਿਰ ਇਹਨੂੰ। ਬਾਕੀ ਅਜੇ ਸਵੇਰਾ ਸਵੇਰ ਦਾ ਟਾਈਮ ਹੈ, ਅਜੇ ਬਾਹਰ ਦਿਨ ਪੂਰਾ ਨਿਕਲਿਆ ਨਹੀਂ ਆ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਇੱਕ ਵਾਰੀ। ਆਹ ਦੇਖ ਸਕਦੇ ਇੱਕ ਵਾਰੀ ਫਿਰ ਤੋਂ ਤੁਹਾਨੂੰ ਹਵਾਨਾ ਦਿਖਾ ਦਈਏ ਇਹਦਾ। ਤੇ ਕਿੰਨਾ ਫਿਰ ਮੁੱਲ ਰੱਖੀਏ ਵੀਰ ਜੀ ਇਹਦਾ ਆਪਾਂ?
ਕਰ ਲਈਏ ਵੀਰ ਜੀ ਲੱਖ
ਨਹੀਂ, ਲੱਖ ਨਾ ਕਰੀਏ, ਕਰ ਦਈਏ ਮਾਨਤਾਨ,
ਨੱਬੇ ਹਜ਼ਾਰ ਦੀ ਦੇ ਦਈਏ ਭਾਜੀ।
ਕਰ ਦਈਏ ਛੋਟ ਛਾਟ ਹੋਰ
ਕਰ ਦੋ ਜਿੰਨੀ ਕਰਨੀ ਤੁਸੀਂ, ਕਰਾ ਲਓ ਜਿੰਨੀ ਕਰਾਉਣੀ ਹੈ।
ਪੰਜ ਛੱਡ ਦਈਏ ਫਿਰ।
ਚਲੋ ਪਚਾਸੀ ਹਜ਼ਾਰ ਦੀ ਦੇ ਦਾਂਗੇ ਜੱਸ।
ਠੀਕ ਹੈ ਜੀ,
ਹੁਣ ਪਚਾਸੀ ਹਜ਼ਾਰ ਚੋਂ ਭਾਈ ਛੋਟ ਹੀ ਕਰਨੀ ਆ। ਕਈ ਵੀਰ ਭਰਾ ਮੁੜ ਕੇ ਕਹਿੰਦੇ ਤੁਸੀਂ ਮੁੱਲ ਕੀਤਾ ਪਚਾਸੀ ਹਜ਼ਾਰ, ਪਚਾਸੀ ਹਜ਼ਾਰ ਦੇਣੀ ਆ, ਜੇ ਮੁੱਲ ਕਰਾਉਣਾ ਤਾਂ ਲੱਖ ਹੀ ਜੇ।
ਠੀਕ ਹੈ। ਅੱਛਾ, ਠੀਕ ਹੈ।
ਤੇ ਹਾਂਜੀ ਸੂਈ ਸਵਾਈ ਆ ਵੀਰ ਜੀ, ਅਸੀਂ ਤਾਂ ਧਾਰਾਂ ਮਰਵਾਤੀਆਂ ਵਾ, ਇੱਥੇ ਆ ਕੇ ਚੋਕੇ ਖੜੇ ਵੀ ਵੀਰ ਭਰਾ।
ਹਾਂਜੀ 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 ਹਾਂਜੀ।
ਬਾਅਦ ਚ ਤਾਂ ਭੈਣ ਭਰਾ ਆਖ ਦਿੰਦੇ ਆ ਕਿ ਇਹਦਾ ਦੁੱਧ ਘੱਟ ਹੈ, ਇਹਦਾ ਇਹ ਘੱਟ, ਕੋਈ ਲਾਮਾ ਨਹੀਂ।
ਅੱਛਾ, ਇੱਥੇ ਠੀਕ ਹੈ।
ਇੱਥੇ ਚੋ, ਇੱਥੇ ਹੈਗਾ ਸਭ ਕੁਝ। ਮੇਰੇ ਘਰ ਬੱਝੀ ਆ, ਸਾਡੇ ਘਰ ਵੀ ਪਰੌਣੀਆਂ ਆਏ ਭਾਜੀ, ਅੱਜ ਆਈਆਂ ਕੱਲ ਹੋਰ ਤੇ ਕਿਸੇ ਦੇ ਘਰ ਚਲੇ ਜਾਣੀਆਂ ਏ।
ਹਾਂਜੀ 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 ਹਾਂਜੀ।
ਠੀਕ ਆ, ਆਪਣੀ ਤਸੱਲੀ ਕਰੋ।
ਤਸੱਲੀ ਕਰਕੇ ਖੜੋ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਉਤਨਾ ਇਹ ਆ ਵੀ ਮੱਝ ਭਾਰੀ ਆ ਉਤਰਾ, ਕੋਈ ਸਾਂਭਣ ਵਾਲਾ ਖੜੂਗਾ ਤੇ ਦੁੱਧ ਚੰਗਾ ਕੱਢੀ ਜਾਊਗੀ।
ਭਾਰੀ ਆ, ਵਜਨ ਵਜਨ ਚੰਗਾ, ਸਾਰੇ ਚੀਜ਼ ਚੰਗੀ ਦੁੱਧ ਵਾਲੀ, ਹਾਂ ਦੇਈ ਜਾਊਗੀ। ਹਾਂ ਹਾਂਜੀ ਹਾਂਜੀ।
ਤੇ ਆਹ ਤੋਕੜ ਗੱਭਣ ਜੇ ਕਿੰਨੇ ਚਿਰ ਦੀ ਚੈੱਕ ਪਾਸ ਆ?
ਇਹ ਤੋਕੜ ਗੱਭਣ ਭਾਜੀ, ਇਹ ਵੀਰ ਜੀ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਅਠਾਰਾਂ ਤਰੀਕ ਨੂੰ ਛੇ ਮਹੀਨੇ ਪੂਰੇ ਹੋਏ ਨੇ ਇਹਦੇ।
ਤੇ ਦੁੱਧ
ਦੁੱਧ ਵੀਰ ਜੀ ਚਾਰ ਕਿਲੋ ਹੀ ਜੀ ਹੁਣ।
ਚਾਰ ਕਿਲੋ ਆ।
ਹਾਂਜੀ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਤੇ
ਬਾਕੀ ਚਲੋ ਇਹਨੇ ਹੁਣ ਵੀ ਜੇ ਦੁੱਧ ਦੇਈ ਜਾਣਾ ਤੇ ਗਾਂ ਗਰਮੀਆਂ 'ਚ ਫੇਰ ਇਹਨੇ ਸੱਜਰ ਹੋ ਜਾਣਾ, ਘਰ ਦਾ ਜੇ ਵੀ ਇਹਨੇ ਸਾਰੀ ਜਾਣਾ। ਹਾਂ ਦੇਖ ਸਕਦੇ ਪਿੱਠ ਪੁੜੇ ਤੋਂ। ਲੈ ਜਾ ਸਿੱਧੀ ਲੈ ਜਾਓ ਇੱਕ ਵਾਰੀ, ਲੈ ਜਾ ਬੰਦ ਹੋ ਜੀ।
ਆਹ ਦੇਖ ਸਕਦੇ ਹਵਾਨੇ ਦਾ ਵੀ ਲਾਗੇ ਦਾ, ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਵੀ ਚੰਗਾ ਆ। ਤੇ ਥਣ ਵੀ ਇਹਦੇ ਇੱਕ ਵਾਰੀ ਆਪਾਂ ਲਾਗੇ ਤੋਂ ਦੇਖ ਸਕਦੇ ਚੰਗੀ ਤਰ੍ਹਾਂ, ਤੇ ਮਿਲਕ ਵੇਨ ਵੀ ਦੇਖ ਸਕਦੇ ਜੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਜੀ ਸੱਠ ਹਜ਼ਾਰ ਦੇ।
ਸੱਠ ਹਜ਼ਾਰ।
ਹਾਂਜੀ, ਪਚਵੰਜਾ ਦੀ ਦੇ ਦਿਓ ਵੀਰ ਜੀ।
ਕਿੰਨੇ ਦੀ ਦੇ ਦੇਣੀ ਆ ਇਹ? ਘਰ ਦੀ ਥੋੜੀ ਬਹੁਤ ਛੋਟ
ਦੱਸੋ ਜਿੰਨੇ ਆਖੋਗੇ ਉਨੀ ਛੋਟ ਕਰ ਦਾਂਗੇ।
ਬਵੰਜਾ ਦੀ ਦੇ ਦਈਏ।
ਬਵੰਜਾ ਹਜ਼ਾਰ ਦੀ ਦੇ ਦਾਂਗੇ ਜੱਸ ਨੂੰ ਜੀ।
ਠੀਕ ਆ, ਠੀਕ ਆ।
ਹਾਂਜੀ
ਤੇ ਬਾਕੀ ਸੱਜਰ ਵੀ ਦੁੱਧ ਚੰਗਾ ਕੱਢੀ ਜਾਊਗੀ।
ਹਾਂਜੀ ਭਾਈ, ਗਰਮੀਆਂ 'ਚ ਫਿਰ ਸੂ ਪੈਣੀ ਹੈ, ਦੁੱਧ ਦਿੰਦੀ ਰਹਿਣਾ ਤੇ ਫਿਰ ਸੂ ਪੈਣਾ ਨੇ। ਡੇਢ ਸੂਆ ਹੀ ਪਿਆ ਜੇ ਹਿਸਾਬ ਲਾਈਏ ਤੇ ਜੇ ਹੁਣ ਵੀ ਦੋ ਮਹੀਨੇ ਦੁੱਧ ਦੇ ਜਾਣਾ ਨੇ ਤੇ ਮੁੜ ਕੇ ਫੇਰ ਸੱਜਰ ਹੋ ਜਾਣਾ ਨੇ ਤੇ ਪੂਰਾ ਸ- ਸੂਆ ਪੀਣ ਵਾਲੀ ਹੈ।
ਹਾਂਜੀ। ਅੱਛਾ। ਹਾਂਜੀ ਹਾਂਜੀ। ਠੀਕ ਆ। ਤੇ ਬਾਕੀ ਜਿੰਨੇ ਜਿੰਨੇ ਇਹਨੇ ਸੋਹਣਾ ਨਾ ਜਨ ਬਾਜ਼ਾਰ ਤੇਜ਼ ਹੋ ਜਾਣਾ ਪੂਰਾ।
ਬਹੁਤ ਤੇਜ਼ ਹੋ ਜਾਣਾ ਜੀ, ਹਾੜ ਦੇ ਵਿੱਚ ਸੂਣਾ ਗਰਮੀਆਂ 'ਚ ਪੂਰੇ।
ਤੇ ਆ ਜਿਹੜੀ ਆ ਇਹ ਬੱਚੇ ਵਾਲੀ ਆ ਹਨਾ?
ਹਾਂਜੀ ਹਾਂਜੀ, ਬੱਚੇ ਵਾਲੀ ਜੀ।
ਆ ਬੱਚਾ ਜੀ ਇਹਦਾ, ਤੇ ਇਹਦੇ ਥਣ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨਾ ਜੀ ਦੁੱਧ ਇਹਦੇ ਕੋਲ?
ਵੀਰ ਜੀ ਦੁੱਧ ਹੈਗਾ ਬਾਰਾਂ ਕਿਲੋ, ਪਰ ਅਸੀਂ ਦਸ ਕਿਲੋ ਹੀ ਦੱਸਣਾ, ਜਿਹੜਾ ਕਿਸੇ ਦੇ ਘਰ ਜਾ ਕੇ ਵੀ ਪੂਰਾ ਨਿਕਲੇ।
ਅੱਛਾ। ਅੱਛਾ। ਅੱਛਾ।
ਦਸ ਕਿਲੋ ਦੀ ਫੁੱਲ ਗਾਰੰਟੀ ਹੋਊਗੀ ਦੁੱਧ ਦੀ।
ਤੋਰੋ ਫਿਰ ਇੱਕ ਵਾਰੀ ਨੂੰ। ਉਸ ਤਰ੍ਹਾਂ ਥਣ ਥਣ ਪੂਰੇ ਜੇ?
ਮੈਂ ਨਾ ਕੋਈ ਵੱਧ ਘੱਟ ਨਹੀਂ, ਜ਼ਿੰਮੇਵਾਰੀ ਥਾਂ ਦੀ, ਭੂਰ ਛੱਟੇ ਤੱਕ ਦੀ ਜ਼ਿੰਮੇਵਾਰੀ ਹੈ ਇਹਦੀ।
ਠੀਕ ਆ। ਠੀਕ ਆ। ਲੈ ਜਾ। ਬਾਕੀ ਹੈਗੇ ਵੀ ਕਰੋਸ ਪੰਚ ਆ। ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ। ਲੈ ਜਾਓ ਜੀ।
ਬੱਚਾ ਇਹਦਾ ਅੱਗੇ ਜੀ।
ਆਹ ਦੇਖ ਸਕਦੇ ਹਵਾਨਾ ਇਹਦਾ। ਤੇ
ਹਾਂਜੀ, ਲੈ ਚੁੱਕ ਲੈਣਾ।
ਮੁੱਲ ਫਿਰ ਇਹਦਾ
ਮੁੱਲ ਵੀਰ ਜੀ ਪੰਤਾਲੀ ਹਜ਼ਾਰ ਰੁਪਇਆ ਜੀ।
ਪੰਤਾਲੀ ਹਜ਼ਾਰ।
ਹਾਂਜੀ,
ਪੰਤਾਲੀ ਹਜ਼ਾਰ ਤੇ ਜ਼ਿਆਦਾ ਜੀ।
ਜ਼ਿਆਦਾ ਜੇ ਤਾਂ ਘੱਟ ਕਰ ਲਓ ਤੁਸੀਂ, ਤੁਸੀਂ ਦੱਸ ਦਿਓ।
ਹਾਂਜੀ, ਕਰ ਦਿਓ ਆਪ ਹੀ। ਕਿੰਨੇ ਕਰ ਦੋਗੇ?
ਚਾਲੀ ਦੇ ਦਈਏ,
ਕਰ ਦਈਏ ਛੋਟ ਹੋਰ ਦੋ ਹਜ਼ਾਰ ਛੱਡ ਦਈਏ।
ਕਰਾ ਲਓ ਜਿੰਨੀ ਕਰਾਉਣੀ ਫਿਰ। ਅਠੱਤੀ ਹਜ਼ਾਰ ਦੀ ਭਾਈ ਜੈਸ ਨੂੰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ,
ਹਾਂਜੀ ਹਾਂਜੀ, ਦੁੱਧ ਚੌਦਾਂ ਪੰਦਰਾਂ ਕਿਲੋ ਚਵਾਊਗੀ ਗਾਂ ਇਹ।
ਠੀਕ ਆ।
ਹਾਂਜੀ,
ਸੂਈ ਨੂੰ ਕਿੰਨੇ ਦਿਨ ਹੋਏ ਜੇ?
ਦਸ ਦਿਨ ਲਾ ਲੇ ਕੋਈ, ਪੰਦਰਾਂ ਦਿਨ ਲਾ ਲੇ।
ਠੀਕ ਆ, ਠੀਕ ਹੈ।
ਹਾਂਜੀ,
ਤੇ ਹੁਣ ਇੱਕ ਬੱਚੇ ਤੋਂ ਬਿਨਾਂ ਹੀ ਆ ਹਨਾ?
ਹੁਣ ਆ ਬੱਚੇ ਤੋਂ ਬਗੈਰ ਆ, ਇਹਦੀਆਂ ਵੀ ਧਾਰਾਂ ਮਰਾ ਕੇ ਵਿਖਾ ਦਈਏ ਵੀਰ ਜੀ। ਕਈ ਵੀਰ ਭਰਾ ਤੇ ਗਰਮ ਨਾ ਹੋਵੇ, ਦੋ ਮਿੰਟ ਤੋਂ ਪਹਿਲਾਂ ਵਹਮਦੀ ਹੈ।
ਅੱਛਾ। ਅੱਛਾ।
ਆਓ ਭਾਜੀ, ਪਰ
ਅੱਛਾ। ਇਹਦੇ ਕੋਲੋਂ ਤੇਰਾ ਦੁੱਧ ਕਿੰਨਾ ਆ?
ਦੁੱਧ ਅੱਠ ਕਿਲੋ ਸੱਤ ਕਿਲੋ ਦੀ ਗਰੰਟੀ ਦੇਣੀ ਆ।
ਅੱਛਾ।
ਅੱਠ ਕਿਲੋ ਦੁੱਧ ਸੱਤ ਕਿਲੋ ਹੀ ਦੇਣੀ ਹੈ।
ਠੀਕ ਆ।
ਹਾਂਜੀ,
ਆ ਇਸ ਤਰ੍ਹਾਂ ਹੀ ਰੱਸੀ ਥੱਲੇ ਪਾਈ ਦੇ ਜਿਹੜੀ ਰੱਸੀ, ਕਈ ਜਣਿਆਂ ਨੇ ਰੱਸੀ ਉੱਪਰ ਗਜਾਈ ਹੁੰਦੀ, ਕਈ ਜਣਿਆਂ ਨੇ ਥੱਲੇ।
ਆਹ ਦੇਖ ਸਕਦੇ ਥਾਣੇ ਤੇ ਦਿਖਾ ਦਿਓ ਚਵਾ ਵਿੱਚ।
ਪ੍ਰੋਪਰਲੀ ਸ਼ੂਕਰ ਗਾਂ।
ਠੀਕ ਹੈ ਜੀ, ਤੋਰ ਦਈਏ ਫਿਰ ਕਰੀ ਨਾ। ਲੈ ਜਾਓ ਜੀ, ਆ ਜਾਓ, ਲੈ ਆਓ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਵੀਰ ਜੀ ਬਾਈ ਹਜ਼ਾਰ, ਵੀਹ ਦੀ ਦੇ ਦਈਏ,
ਕਰ ਦਈਏ ਛੋਟ ਛਾਟ,
ਅਠਾਰਾਂ ਦੀ ਦੇ ਦਈਏ ਭਾਜੀ।
ਪੰਦਰਾਂ ਦੀ ਦੇ ਦਈਏ।
ਚਲੋ ਜੇ ਤੁਸੀਂ ਕਹਿ ਤਾ ਪੰਦਰਾਂ ਦਾ, ਮੈਂ ਸੋਲਾਂ ਦੀ ਕਹਿਣਾ, ਚਲੋ ਪੰਦਰਾਂ ਦੀ ਦੇ ਦਾਂਗੇ ਵੀਰ ਜੀ, ਇਹ ਤੁਸੀਂ ਕਹਿ ਤਾ। ਇਹ ਚੋਂ ਛੋਟ ਹੀ ਹੋਣੀ ਜੀ।
ਠੀਕ ਹੈ ਜੀ, ਠੀਕ ਆ। ਤੇ ਬਾਕੀ ਇਹ ਆ ਵੀ ਇਹਦੇ ਸਿੰਗ ਹੈਗੇ ਆ, ਕੋਈ ਪਹਿਲਾਂ ਹੀ ਵੇਖ ਲੇ।
ਹਾਂਜੀ ਵੀਰ ਜੀ। ਸੇ ਹਾਂ ਵੇਖ ਲੈ। ਹਾਂਜੀ ਹਾਂਜੀ।
ਹਾਂਜੀ ਹਾਂਜੀ,
ਇਹ ਕੀ ਸੀਲ ਠੰਡੀ ਹੈ, ਸੂਆ ਵੀ ਪਹਿਲਾਂ ਜੀ।
ਅੱਛਾ ਠੀਕ ਆ।
ਹਾਂਜੀ,
ਤੇ ਬਾਕੀ ਚਲੋ ਕੋਈ ਵੀਰ ਇੱਥੇ ਆਵੇ, ਆਪਣੀ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਖੜੇ ਜੀ।
ਆਪਣੀ ਚੋਵੇ ਤਸੱਲੀ ਕਰੇ ਜੀ।